NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਜਾਓ ਚੱਲੀਏ ਜੋਗੀ ਦੇ ਮੇਲੇ,
ਕੰਮ ਕਾਰ ਹੁੰਦੇ ਰਹਿਣਗੇ,
ਨਹੀਂ ਉਹ ਨਾਲ ਜਾਣੇ ਤੇਰੇ ਪੈਸੇ ਧੇਲੇ।
ਕੰਮ ਕਾਰ ਹੁੰਦੇ ਰਹਿਣਗੇ।
ਆ ਜਾਓ।
ਜੈ ਬਾਬੇ ਦੀ, ਸਾਰੇ ਭਗਤਾਂ ਨੂੰ ਜੈ ਬਾਬੇ ਦੀ। ਕੁਛ ਕਾਰਨਾਂ ਵਸ਼ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਯਾਤਰਾ ਸਾਨੂੰ ਅ, ਅੱਗੇ ਪੈਂਡਿੰਗ ਕਰਨੀ ਪੈ ਗਈ ਸੀ, ਅੱਗੇ ਕੁਛ ਦਿਨ ਵਧਾਉਣੇ ਪੈ ਗਏ ਸੀ। ਕੁਛ ਜੋ ਕੁਛ ਘਟਨਾ ਦੁਰਘਟਨਾ ਹੋਈਆਂ ਸੀਗੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਹੁਣ ਅਸੀਂ ਬਾਬਾ ਜੀ ਦੀ ਕਿਰਪਾ ਦੇ ਨਾਲ ਹੁਣ ਥੋੜ੍ਹੇ ਜਿਹੇ ਦਿਨ ਸੁਧਰ ਗਏ ਨੇ। ਹੁਣ ਆਪਾਂ ਯਾਤਰਾ ਤੀਹ ਇਕੱਤੀ ਮਈ, ਪਹਿਲੀ ਫਸਟ ਜੂਨ, ਤੀਹ ਇਕੱਤੀ ਮਈ ਅਤੇ ਫਸਟ ਜੂਨ ਨੂੰ ਆਪਾਂ ਨਿਰਧਾਰਿਤ ਕੀਤੀ ਹੈ। ਸੋ ਸਾਰਿਆਂ ਨੂੰ ਮੈਂ ਇਸ ਗੱਲ ਵਾਸਤੇ ਜਾਣੂ ਕਰਵਾਉਣਾ ਚਾਹੁੰਦਾ ਹਾਂ ਕਿ ਬਈ ਜੋ ਕੁਛ ਹੋਏਗਾ ਉਹ ਉਸ ਤਰ੍ਹਾਂ ਹੀ ਜੋ ਪਹਿਲਾਂ ਨਿਸ਼ਚਿਤ ਹੈ ਉਸ ਤਰ੍ਹਾਂ ਹੀ ਹੋਏਗਾ। ਸਵੇਰੇ ਅੱਠ ਵਜੇ ਆਪਾਂ ਜਾਣਾ ਹੈ, ਠੀਕ। ਤੁਹਾਨੂੰ ਸਾਰਿਆਂ ਨੂੰ ਇਨਫੋਰਮ ਕੀਤਾ ਜਾਏਗਾ। ਜੇ ਤੁਸੀਂ ਸਾਰੇ ਇੱਕ ਦੂਜੇ ਨੂੰ ਜਿਹੜੇ ਸਾਡੇ ਨਾਲ ਨਹੀਂ ਇਨਵੋਲਵਮੈਂਟ ਹੈਗੇ, ਤੁਸੀਂ ਉਹਨਾਂ ਨੂੰ ਇਨਫੋਰਮ ਕਰ ਦਿਓ ਕਿ ਵੀ ਇਸ ਇਸ ਤਰ੍ਹਾਂ ਕਿ ਆਹ ਦਿਨਾਂ ਦੇ ਵਿੱਚ ਕਿ ਵੀ ਆਪਾਂ ਜਾਣਾ ਹੈ ਤੀਹ ਇਕੱਤੀ ਮਈ ਅਤੇ ਫਸਟ ਜੂਨ ਨੂੰ। ਲਾਡੀ ਨੇ ਮੈਸੇਜ ਵੀ ਪਾ ਦਿੱਤਾ। ਸੋ ਪਲੀਜ਼ ਸਾਰੇ ਧਿਆਨ ਰੱਖਦੇ ਹੋਏ ਇਸ ਮੈਸੇਜ ਦਾ ਰਿਪਲਾਈ ਦੇ ਦਿਓ।
ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ, ਪਾਤਸ਼ਾਹ ਜੀ ਸਾਨੂੰ ਵੀ ਨਾਮ ਦੀ ਦਾਤ ਬਖਸ਼ੋ। ਨਾਮ ਜਪ ਕਰਕੇ ਆਪਾਂ ਵੀ ਲੋਕ ਸੁਖੀਏ ਪਰਲੋਕ ਸੁਹੇਲਾ ਕਰ ਲਈਏ, ਵਿਸ਼ੇ ਵਿਕਾਰਾਂ ਤੋਂ ਬਚ ਜਾਵਾਂਗੇ ਜੇ ਪ੍ਰਮਾਤਮਾ ਦੀ ਸੰਗਤ ਕਰਾਂਗੇ। ਸਤਿਗੁਰੂ ਜੀ ਰਹਿਮਤ ਕਰਨ, ਆਪਣਾ ਇਹ ਆਰੰਭ ਹੋਇਆ ਜੀਵਨ ਰੂਪੀ ਜੇਠ ਦਾ ਮਹੀਨਾ ਜਿਹੜਾ ਹੈ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਬਤੀਤ ਹੋਵੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸੰਗਤ ਰੂਪ ਦੇ ਵਿੱਚ ਇਕੱਤਰ ਹੋਏ ਆ। ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿਚਕਾਰ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਹੈੱਡ ਗ੍ਰੰਥੀ ਸਿੰਘ ਸਭਾ ਗੁਰਦੁਆਰਾ ਨਵਾਂਸ਼ਹਿਰ, ਉਹ ਪਹਿਲਾਂ ਦੀ ਤਰ੍ਹਾਂ ਉਹਨਾਂ ਨੇ ਸੇਵਾਵਾਂ ਦਿੱਤੀਆਂ ਨੇ, ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹਾਂ। ਬਹਾਦਰ ਚੰਦ ਜੀ ਅਰੋੜਾ ਸਾਹਿਬ, ਉਹ ਵੀ ਸਾਡੇ ਵਿਚਕਾਰ ਅੱਜ ਪਹੁੰਚੇ ਨੇ। ਅਜੇ ਕੁਛ ਮਿੰਟ ਪਹਿਲਾਂ ਹੀ ਉਹਨਾਂ ਨਾਲ ਫੋਨ 'ਤੇ ਸੰਪਰਕ ਕੀਤਾ ਸੀ ਅਤੇ ਉਹਨੇ ਸਾਡੀ ਬੇਨਤੀ ਨੂੰ ਕਬੂਲ ਕੀਤਾ। ਅਤੇ ਅਸ਼ਵਨੀ ਨਈਅਰ ਜੀ ਸਤਿਕਾਰਯੋਗ ਨੇ ਸਾਡੇ ਸਾਰਿਆਂ ਦੇ, ਅਤੇ ਮੇਰੇ ਵੱਡੇ ਵੀਰ ਸੁਭਾਸ਼ ਅਰੋੜਾ ਜੀ, ਵਾਸਦੇਵ ਪਰਦੇਸੀ ਜੀ, ਬਾਲੀ ਸਾਹਿਬ ਚਲੇ ਗਏ ਨੇ। ਤੁਹਾਡਾ ਅੱਜ ਸੰਗਤ ਰੂਪ ਵਿੱਚ ਦਰਸ਼ਨ ਦੇਣ ਲਈ ਬੜੇ ਅਸੀਂ ਉਸ ਵਾਹਿਗੁਰੂ ਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਤੁਹਾਡੇ ਜ਼ਰੀਏ ਦੇ ਨਾਲ ਅਸੀਂ ਸੰਗਤ ਦੇ ਦਰਸ਼ਨ ਕੀਤੇ ਆ, ਅਤੇ ਤੁਹਾਡਾ ਵੀ ਕਦਮ ਕਦਮ ਜਿਹੜਾ ਹੈ ਉਹ ਸਿਰ ਮੱਥੇ 'ਤੇ ਅਸੀਂ ਕਬੂਲ ਕਰਦੇ ਹਾਂ। ਮੈਂ ਗੱਲ ਕਰਾਂਗਾ ਕਿ ਭਾਈ ਸਾਹਿਬ ਭਾਈ ਮਨਜੀਤ ਸਿੰਘ ਹੋਰਾਂ ਨੇ ਅੱਜ ਦੇ ਮਹੀਨੇ ਦਾ ਜੋ ਵਿਆਖਿਆ ਮਨੁੱਖੀ ਜੀਵਨ ਦੇ ਵਿੱਚ ਜਿਹੜੀ ਮਹੱਤਤਾ ਹੈ ਉਹਨੂੰ ਕੁਦਰਤ ਦੇ ਨਾਲ ਜੋੜ ਕੇ ਜਿਵੇਂ ਕੀਤਾ ਹੈ, ਮੇਰਾ ਖਿਆਲ ਹੈ ਕਿ ਅਸੀਂ ਸਾਰੇ ਸਮਝ ਗਏ ਹੋਵਾਂਗੇ ਜਿੰਨੇ ਵੀ ਸੰਗਤ ਰੂਪ ਦੇ ਵਿੱਚ ਬੈਠੇ ਆ ਕਿ ਗੁਰਬਾਣੀ ਦਾ ਕਿੰਨਾ ਸਾਡੇ ਜੀਵਨ ਦੇ ਵਿੱਚ ਕਿੱਡੀ ਮਹੱਤਤਾ ਕਿੰਨੀ, ਅਤੇ ਇਹ ਰੁੱਤਾਂ ਦੇ ਵਿੱਚ ਮੌਸਮਾਂ ਦੇ ਲਿਹਾਜ਼ ਦੇ ਨਾਲ ਵੰਡ ਕੇ ਗੁਰੂ ਸਾਹਿਬਾਨ ਨੇ ਜਿਹੜੀ ਆ ਉਹ ਗੱਲ ਕੀਤੀ ਹੋਈ ਆ, ਅਤੇ ਸਾਨੂੰ ਇੱਕ ਉਹਨਾਂ ਨੇ ਸੰਗਤ ਦੀ ਬੜੀ ਮਹੱਤਤਾ ਕੀ ਦੱਸੀ ਹੈ। ਅਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਆਪਣਾ ਥੋੜ੍ਹਾ ਬਹੁਤਾ ਸਮਾਂ ਕੱਢ ਕੇ ਅਸੀਂ ਜ਼ਰੂਰ ਜਿਸ ਵੀ ਇਸ਼ਟ ਨੂੰ ਮੰਨਦੇ ਆ, ਜਿਸ ਵੀ ਧਰਮ ਨੂੰ ਮੰਨਦੇ ਆ, ਅਤੇ ਸੰਗਤ ਦੇ ਵਿੱਚ ਜ਼ਰੂਰ ਜੁੜਿਆ ਕਰੋ। ਹੁਣ ਅਸੀਂ ਅੱਧਾ ਪੌਣਾ ਘੰਟਾ ਇੱਥੇ ਸੰਗਤ ਦੇ ਰੂਪ ਦੇ ਵਿੱਚ ਜੁੜਨਾ ਹੈ। ਇਹ ਜਿੱਥੇ ਸਾਡੀ ਖੁਰਾਕ ਅਸੀਂ ਆਪਣੇ ਸਰੀਰ ਨੂੰ ਤਾਕਤ ਦੇਣ ਲਈ, ਉਹਨੂੰ ਜਿੰਦਾ ਰੱਖਣ ਲਈ, ਬਿਮਾਰੀਆਂ ਤੋਂ ਬਚਣ ਲਈ ਆਪਣੀ ਪਹੁੰਚ ਦੇ ਮੁਤਾਬਕ ਜਿਹੜੀ ਖੁਰਾਕ ਲੈਂਦੇ ਹਾਂ, ਅਤੇ ਇਸੇ ਤਰ੍ਹਾਂ ਸਾਡੀ ਜਿਹੜੀ ਮਾਨਸਿਕਤਾ ਨੂੰ ਠੀਕ ਕਰਨ ਲਈ ਆਹ ਜਿਹੜੀ ਗੁਰਬਾਣੀ ਦਾ ਸਹਾਰਾ ਲੈਣਾ ਜਾਂ ਸੰਗਤ ਦਾ ਜਿਹੜਾ ਸਹਾਰਾ ਲੈਣਾ, ਕਿਉਂਕਿ ਮਾਨਸਿਕ ਤੌਰ 'ਤੇ ਅਸੀਂ ਬਹੁਤ ਸਾਰੀਆਂ ਦੁਬਿਧਾਵਾਂ ਦੇ ਵਿੱਚੋਂ ਨਿਕਲ ਜਾਂਦੇ ਹਾਂ। ਅਤੇ ਜਿਹੜੇ ਬੱਚੇ ਬੈਠੇ ਨੇ ਸਾਡੇ ਕੋਲ, ਉਹ ਇਹੀ ਇੱਕ ਵੱਡਾ ਕਾਰਨ ਹੈ ਇਹਦਾ ਕਿ ਉਹਨਾਂ ਨੇ ਚਾਹੇ ਉਹ ਪਰਿਵਾਰ ਦੀ ਸੰਗਤ ਹੈ, ਚਾਹੇ ਕਿਸੇ ਹੋਰ ਖੁਸ਼ੀ ਗਮੀ ਦੀ ਸੰਗਤ ਹੈ, ਉਹਨਾਂ ਨੇ ਉਸ ਸੰਗਤ ਨੂੰ ਜਿਹੜਾ ਹੈ ਉਹ ਕਿਨਾਰਾ ਕਰ ਗਏ ਸੀ ਅਤੇ ਅੱਜ ਮੁੜ ਕੇ ਫੇਰ ਜੁੜੇ ਨੇ। ਵਾਹਿਗੁਰੂ ਪਰਮਾਤਮਾ ਅੱਲਾ ਈਸ਼ਵਰ ਉਹਨਾਂ 'ਤੇ ਮਿਹਰ ਭਰਿਆ ਹੱਥ ਰੱਖੇ ਕਿ ਐਸੇ ਤਰ੍ਹਾਂ ਉਹ ਸੰਗਤ ਕਰਦੇ ਰਹਿਣ ਅਤੇ ਉਹਨਾਂ ਦੀ ਮਾਨਸਿਕਤਾ ਜਿਹੜੀ ਆ ਬਣੀ ਰਹੇ ਅਤੇ ਆਪਣਾ ਜੀਵਨ ਜਿਹੜਾ ਹੈ ਉਹ ਸੁੱਖਾਂ ਵਾਲਾ ਬਤੀਤ ਕਰਨ, ਕਿਉਂਕਿ ਉਹਨਾਂ ਦੇ ਨਾਲ ਹੀ ਉਹਨਾਂ ਦੇ ਪਰਿਵਾਰ ਦਾ ਜਿਹੜਾ ਹੈ ਉਹ ਜੀਵਨ ਜੁੜਿਆ ਹੋਇਆ। ਅਤੇ ਜੇ ਇਸ ਤਰ੍ਹਾਂ ਜੁੜਨਗੇ ਤਾਂ ਇਹ ਸੰਗਤ ਰੂਪ ਦੇ ਵਿੱਚ ਆ ਕੇ ਅਤੇ ਉਹ ਆਪਣੇ ਘਰ ਦੇ ਵਿੱਚ ਵੀ ਇੱਕ ਸੰਗਤ ਰੂਪ ਦੇ ਵਿੱਚ ਜੁੜ ਜਾਣ, ਚਾਹੇ ਦੋ ਚਾਰ ਘਰ ਦੇ ਮਨੁੱਖ ਜਿਹੜੇ ਹੁੰਦੇ ਆ, ਮੈਂਬਰ ਹੁੰਦੇ ਆ। ਅਤੇ ਸਾਨੂੰ ਵੀ ਜਿੱਥੇ ਚੰਗੀਆਂ ਵਿਚਾਰਾਂ ਹੁੰਦੀਆਂ, ਚੰਗੇ ਖੇਤਰ ਦੀਆਂ ਵਿਚਾਰਾਂ ਹੁੰਦੀਆਂ, ਇਹ ਜ਼ਰੂਰੀ ਨਹੀਂ ਇਕੱਲੇ ਰੱਬ ਦੀਆਂ ਗੱਲਾਂ ਹੁੰਦੀਆਂ ਨੇ। ਸਾਡੇ ਜੋ ਵੀ ਜੋ।
ਮੇਰੇ ਸਤਿਕਾਰਯੋਗ ਇੱਥੇ ਨਸ਼ਾ ਕੇਂਦਰ ਦੇ ਜਿਹੜੇ ਇੰਚਾਰਜ ਸਾਹਿਬ ਆ ਔਰ ਇੱਥੇ ਆਏ ਹੋਏ ਮੇਰੇ ਭੈਣ ਅਤੇ ਭਰਾਵੋ, ਅੱਜ ਅਸੀਂ ਨਸ਼ਿਆਂ ਦੀ ਲਹਿਰ ਦੇ ਵਿੱਚ ਕਿਉਂ ਡੁੱਬੇ ਹੋਏ ਹਾਂ? ਨਸ਼ਾ ਕਰਦੇ ਨੇ ਜਿਹੜੇ ਮੇਰੇ ਨੌਜਵਾਨ, ਉਹ ਕਦੀ ਸੁੱਖ ਨਹੀਂ ਕਦੀ ਪਾ ਸਕਦੇ। ਉਹਨਾਂ ਨੇ ਤਾਂ ਸੁੱਖ ਕੀ ਪਾਣਾ, ਉਹਦੇ ਘਰ ਦੇ ਵੀ ਸੁੱਖ ਨਹੀਂ ਪਾ ਸਕਦੇ, ਉਹਦਾ ਕੋਈ ਰਿਸ਼ਤੇਦਾਰ ਸੁੱਖ ਨਹੀਂ ਪਾ ਸਕਦਾ, ਉਹਦਾ ਕੋਈ ਮੁਹੱਲੇ ਵਾਲਾ ਸੁੱਖ ਨਹੀਂ ਪਾ ਸਕਦਾ। ਅਸੀਂ ਤਾਂ ਇੱਕ ਪਿੰਡ ਪਿੰਡ ਜਾ ਕੇ ਨਸ਼ਿਆਂ ਦੇ ਬਰਖਲਾਫ ਹਰ ਹਫਤੇ ਜਾਂ ਪੰਦਰਾਂ ਦਿਨਾਂ ਬਾਅਦ ਜਾਂ ਮਹੀਨੇ ਹਰ ਪਿੰਡ ਦੇ ਵਿੱਚ ਜਾਂਦੇ ਹਾਂ। ਉੱਥੇ ਇਹੀ ਪ੍ਰਾਰਥਨਾ ਆਪਣੇ ਨੌਜਵਾਨਾਂ ਵੀਰਾਂ ਨੂੰ ਕਰਦਾ, ਐ ਮੇਰੇ ਨੌਜਵਾਨ ਭਰਾਵੋ, ਨਸ਼ਾ ਛੱਡ ਕੇ ਚੰਗੇ ਕੰਮ ਵਾਲਾ ਕਰੋ। ਨਸ਼ਾ ਕਈ ਕਿਸਮ ਦਾ ਹੁੰਦਾ ਆ, ਨਸ਼ਾ ਸ਼ਰਾਬ ਦਾ ਵੀ ਨਸ਼ਾ, ਇਹ ਵੀ ਨਸ਼ਾ। ਨਸ਼ਾ ਕਿਹੜਾ ਕਰਨਾ ਆਪਾਂ ਨੇ? ਨਸ਼ਾ ਉਸ ਪਰਮਾਤਮਾ ਦਾ ਕਰਨਾ ਆ। ਉਸ ਪਰਮਾਤਮਾ ਦੇ ਨਾਲ ਅਸੀਂ ਆਪਣੀ ਬਿਰਤੀ ਲਾਣੀ ਆ। ਸਭ ਤੋਂ ਵੱਡਾ ਨਸ਼ਾ ਇਹੀ ਆ। ਔਰ ਵੱਡਿਆਂ ਦਾ ਸਤਿਕਾਰ ਕਰਨਾ, ਮਾਂ ਬਾਪ ਦੀ ਸੇਵਾ ਕਰਨੀ ਆ। ਮੈਂ ਤਾਂ ਇਹੀ ਆਪਣੇ ਨੌਜਵਾਨਾਂ ਨੂੰ ਕਹਿੰਦਾ, ਨਸ਼ੇ ਤੋਂ ਦੂਰ ਹੋ ਕੇ ਅੱਜ ਜਿਹੜੇ ਕੰਮ ਇਹ ਚੰਗੇ ਕੰਮ ਕਰਦੇ ਆ ਉਹਦੇ 'ਚ ਯੋਗਦਾਨ ਦਿਓ ਔਰ ਪਰਮਾਤਮਾ ਦਾ ਸਿਮਰਨ ਕਰੋ, ਵੱਡਿਆਂ ਦੀ ਇੱਜ਼ਤ ਕਰੋ, ਮਾਂ ਬਾਪ ਦੀ ਜਿਹੜੀ ਸੇਵਾ ਆ ਸਭ ਤੋਂ ਵੱਡੀ ਸੇਵਾ ਆ। ਇੰਨਾ ਹੀ ਕਹਿੰਦਾ ਹੋਇਆ, ਜੈ ਹਿੰਦ।
ਜੀ ਅਰੋੜਾ ਸਾਹਿਬ, ਨਈਅਰ ਸਾਹਿਬ, ਵਾਸਦੇਵ ਪਰਦੇਸੀ ਸਟਾਫ ਦੇ ਮੈਂਬਰ ਤੇ ਪਿਆਰੇ ਬੱਚਿਓ, ਇਸ ਸੰਗਰਾਂਦ ਦੇ ਸ਼ੁਭ ਵੇਲੇ 'ਤੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ। ਦੁਨੀਆ ਭਰ ਦੇ ਨਸ਼ੇ ਉਤਰ ਜਾਣ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ।
ਜਿਹੜੇ ਅਸੀਂ, ਮੈਂ ਜ਼ਿਆਦਾ ਕੁਛ ਨਹੀਂ ਕਹਾਂਗਾ, ਜਿਹੜੀ ਅਸੀਂ ਭੈੜੀ ਸੰਗਤ ਦੇ ਵਿੱਚ ਅਸੀਂ ਪੈ ਗਏ ਹਾਂ, ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਇਸ ਮੌਕੇ ਦੇ ਉੱਪਰ ਤੁਸੀਂ ਆਪਣੇ ਮਾਂ ਬਾਪ ਦੀ ਸੇਵਾ ਕਰੋ, ਉਹਨਾਂ ਦਾ ਨਾਮ ਰੋਸ਼ਨ ਕਰੋ, ਆਪਣੇ ਪਰਿਵਾਰ ਦੇ ਵਿੱਚ, ਆਪਣੇ ਮੁਹੱਲੇ ਦੇ ਵਿੱਚ, ਆਪਣੇ ਨਗਰ ਦੇ ਵਿੱਚ ਉਹਨਾਂ ਦਾ ਨਾਮ। ਦੇਖੋ, ਅਗਰ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਵਾਪਸ ਆ ਜਾਂਦਾ ਤਾਂ ਉਹਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਅਸੀਂ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਅਸੀਂ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਹਾਂ, ਉਸ ਤਰ੍ਹਾਂ ਤੁਸੀਂ ਵੀ ਆਪਣੀ ਜ਼ਿੰਦਗੀ ਦਾ ਆਨੰਦ ਮਾਣੋ, ਤਾਂ ਆਪਣੇ ਆਪਣੇ ਮਾਂ ਬਾਪ ਦੀ ਸੇਵਾ ਕਰਕੇ, ਆਪਣੇ ਨਗਰ ਦੀ, ਆਪਣੇ ਦੇਸ਼ ਦੀ ਸੇਵਾ ਕਰਕੇ ਆਪਣਾ ਨਾਮ ਰੋਸ਼ਨ ਕਰੋ। ਜਿਹੜੇ ਤੁਸੀਂ ਭੈੜੀ ਸੰਗਤ ਦੇ ਵਿੱਚ ਪਏ ਹੋ, ਪਰਮਾਤਮਾ ਅੱਗੇ ਅਸੀਂ ਦੁਆ ਕਰਦੇ ਹਾਂ ਕਿ ਤੁਹਾਨੂੰ ਇਸ ਤੋਂ ਛੁਟਕਾਰਾ ਮਿਲ ਜਾਏ ਤਾਂ ਸਾਡਾ ਜੀਵਨ ਵੀ ਤੁਹਾਡੇ ਕੋਲ ਆਇਆ ਸਫਲ ਹੋਵੇ। ਮੈਂ ਕਦੀ ਕਵਿਤਾ ਕਹਿ ਕੇ ਸਮਾਪਤ ਕਰ ਦਿਆਂਗਾ, ਕੋਈ ਬਹੁਤਾ ਲੰਬਾ ਟਾਈਮ ਨਹੀਂ ਲਵਾਂਗਾ ਮੈਂ ਤੁਹਾਡੇ ਕੋਲੋਂ। तो आज जो फल हम खा रहे हैं पके पकाए हुए, ये पेड़ हैं हमारे पुरखों के लगाए हुए। अगर हम आज नए पेड़ नहीं लगाएंगे तो आने वाले बच्चे फल कहाँ से खाएंगे? और ज़िंदगी क्या है? जन्म होने पर बंटने वाली मिठाई से शुरू हुआ ज़िंदगी का यह खेल श्राद्ध के खीर पर आकर समाप्त हो जाता है।
ਗਾਇਕ ਦਿਲਵਰਜੀਤ ਦਿਲਵਰ ਦੇ ਗਾਏ ਹੋਏ ਗੀਤ ਜਵਾਨੀ ਕਿੱਧਰ ਚਲੀ ਦਾ ਪੋਸਟਰ ਅੱਜ ਕਲਾਕਾਰ ਸੰਗੀਤ ਸਭਾ ਨਵਾਂਸ਼ਹਿਰ ਵੱਲੋਂ ਰਿਲੀਜ਼ ਕੀਤਾ ਗਿਆ।
यही जीवन की लीला है। और ये बड़े दुर्भाग्य की बात है कि कि बंदा इन दोनों मौक़ों पर ये दोनों वस्तुएं नहीं खा सकता।
ਇਹ ਗੀਤ ਪ੍ਰਸਿੱਧ ਗੀਤਕਾਰ ਦੇਸਰਾਜ ਬਾਲੀ ਹੋਰਾਂ ਵੱਲੋਂ ਲਿਖਿਆ ਗਿਆ।
ज़िंदगी क्या है?
ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
आकर नहाया और नहाकर चल दिया। ਸਾਡੇ ਮੁਲਕ ਦੇ ਸਾਡੇ ਰਾਸ਼ਟਰਪਤੀ ਹੋਏ ਨੇ ਡਾਕਟਰ ਏ ਪੀ ਜੇ ਕਲਾਮ, ਬਹੁਤ ਵਧੀਆ ਉਹਨਾਂ ਦੀ ਗੱਲ ਜਿਹੜੀ ਸੀਗੀ ਇੱਕ, ਕਹਿੰਦੇ, आप अपना भविष्य नहीं बदल सकते, पर आप अपनी आदतें ज़रूर बदल सकते हैं और जो आप आपकी आदतें बदल जाएंगी तो आपका भविष्य अपने आप ही बदल जाएगा। और है जी, विदाई से ही ख़त्म हो जाता है रिश्ता औरतों का, फिर उसके बाद आंखों के आंसू पहचानने वाला उनका कोई भी नहीं होता। रोता है दिल जब औरतों का, ससुराल में उनको चुप कराने वाला कोई नहीं होता। सारे रिश्ते भूलकर वो सबको अपनाती है, प्यार से तसल्ली देने वाला उन्हें कोई भी नहीं होता। हर बात पर ताने वो हर बात सह जाती है, ससुराल में उनकी तरफ से बोलने वाला कोई भी नहीं होता। कहते जी, मदद करना सीखिए फ़ायदे के बगैर, मिलना जुलना सीखिए दिखावे के बगैर, ज़िंदगी जीना सीखिए दिखावे के बगैर और मुस्कुराना सीखिए सेल्फी के बगैर और प्रभु का विश्वास कीजिए किसी भी शंका के बगैर। कभी थमने का नाम नहीं ले रही। आज दिल कर रहा है कि बच्चे की तरह हम मैं भी रूठ जाऊं, फिर सोचा उम्र का तकाजा है, मनाएगा कौन। रखा करो नज़दीकियाँ, ज़िंदगी का कुछ भी भरोसा नहीं है। फिर ना ये कहना कि चलेगा और।
ਸਾਹਿਤਕ ਜਿਹੜੀਆਂ ਰਚਨਾਵਾਂ ਨੇ, ਉਹ ਬੜੀਆਂ ਅਰਥ ਭਰਪੂਰ ਹੁੰਦੀਆਂ ਨੇ। ਇਹਨਾਂ ਦਾ ਕੋਈ ਜ਼ਿੰਦਗੀ ਦੇ ਵਿੱਚ ਮਾਇਨਾ, ਅਤੇ ਜੇ ਅਸੀਂ ਇਹਨਾਂ ਦੀਆਂ ਗੱਲਾਂ ਨੂੰ ਧਿਆਨ ਦੇ ਨਾਲ ਸੁਣ ਲਈਏ ਅਤੇ ਆਪਣੇ ਜੀਵਨ ਦੇ ਵਿੱਚ ਉਹਨਾਂ ਨੂੰ ਢਾਲ ਲਈਏ, ਤਾਂ ਮੇਰਾ ਖਿਆਲ ਹੈ ਕਿ ਜੀਵਨ ਬੰਦੇ ਦਾ ਸੁਖਦਾਈ ਹੋ ਸਕਦਾ ਅਤੇ ਬੁਰੀਆਂ ਆਦਤਾਂ ਵਿੱਚੋਂ ਨਿਕਲ ਕੇ ਚੰਗੀਆਂ ਆਦਤਾਂ ਵਿੱਚ ਬੰਦਾ ਪ੍ਰਵੇਸ਼ ਜਿਹੜਾ ਹੈ ਹੋ ਜਾਂਦਾ। ਸੋ ਅੱਜ ਇਸ ਸਮੇਂ ਦੇ ਉੱਤੇ, ਅੱਜ ਦੇ ਦਿਹਾੜੇ ਦੇ ਉੱਤੇ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਅਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਬੱਚੇ ਜਿਹੜੇ ਆ ਉਹ ਕੁਰਾਹੇ ਪੈ ਗਏ ਨੇ ਜਾਂ ਬੁਰੀਆਂ ਆਦਤਾਂ ਦੇ ਵਿੱਚ ਚਲੇ ਗਏ ਨੇ, ਸੱਚੇ ਪਿਤਾ ਪਰਮਾਤਮਾ ਉਹਨਾਂ 'ਤੇ ਮਿਹਰ ਭਰਿਆ ਹੱਥ ਰੱਖੇ, ਇਹਨਾਂ ਤੋਂ ਛੁਟਕਾਰਾ ਪਾ ਕੇ ਉਹਨਾਂ ਨੂੰ ਵਧੀਆ ਜ਼ਿੰਦਗੀ ਜਿਉਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।